ਮੈਂ ਰਾਜੀਵ ਲੱਕੀ ਝੰਮਟ, ਬਲਾਕ ਪ੍ਰਧਾਨ ਈਸਟ, ਆਮ ਆਦਮੀ ਪਾਰਟੀ ਲੁਧਿਆਣਾ ਤੋਂ। ਮੈਂ ਆਪਣੀ ਪਾਰਟੀ ਵੱਲੋਂ ਔਰ ਆਪਣੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਕਰਦਾ ਵੀ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ, ਸਾਡੇ ਸਾਰੇ ਦੇਸ਼ ਵਾਸੀਆਂ ਵਾਸਤੇ, ਸਾਡੇ ਸਾਰੇ ਹੀ ਜਗਤ ਵਾਸਤੇ, ਸਾਡੇ ਸਾਰੇ ਭਾਰਤ ਵਾਸਤੇ ਖੁਸ਼ੀਆਂ ਭਰਿਆ ਰਵੇ ਅਤੇ ਲੋਕਾਂ ਦੇ ਵਿੱਚ ਜਿਹੜਾ ਆਪਸੀ ਪਿਆਰ ਬਣਿਆ ਰਵੇ, ਜਿਹੜਾ ਅਸੀਂ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਨੇ ਸੰਤ ਮਹਾਤਮਾ। ਔਰ ਅਸੀਂ ਇਹੀ ਚਾਹੁੰਦੇ ਹਾਂ ਵੀ ਇਸ ਦੇਸ਼ ਦੇ ਵਿੱਚ ਹਮੇਸ਼ਾ ਸਾਂਝੀਵਾਲਤਾ ਬਣੀ ਰਵੇ। ਕਦੇ ਵੀ ਅਸੀਂ ਧਰਮਾਂ ਦੇ ਨਾਂ ਤੇ, ਕਦੇ ਵੀ ਅਸੀਂ ਕਿਸੇ ਫਿਰਕੇ ਦੇ ਨਾਂ ਤੇ ਲੜਾਈਆਂ ਨਾ ਕਰੀਏ। ਅੱਜ ਇਹ ਪ੍ਰਣ ਕਰੀਏ ਕਿ ਦੀਵਾਲੀ ਦੇ ਮੁੱਖ ਤਿਉਹਾਰ ਤੇ ਵੀ ਅਸੀਂ ਹਮੇਸ਼ਾ ਇਕੱਠੇ ਰਵਾਂਗੇ ਔਰ ਇਕੱਠੇ ਰਹਿ ਕੇ ਆਪਣੇ ਦੇਸ਼, ਆਪਣੇ ਸਟੇਟ ਪੰਜਾਬ ਨੂੰ ਹਰਿਆ ਭਰਿਆ ਬਣਾਈਏ। ਰੰਗਲਾ ਪੰਜਾਬ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ, ਜੋ ਸਾਡੇ ਇਸ ਹਲਕੇ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਨੇ ਦੇਖਿਆ, ਅਸੀਂ ਆਪਣੇ ਰੰਗਲੇ ਪੰਜਾਬ ਨੂੰ ਜੇ ਰੰਗਲਾ ਬਣਾਉਣਾ ਆ ਤੇ ਅਸੀਂ ਹਮੇਸ਼ਾ ਆਪਸ ਵਿੱਚ ਇਕੱਠੇ ਰਹੀਏ, ਆਪਸ ਵਿੱਚ ਭਾਈਚਾਰਕ ਸਾਂਝ ਰੱਖੀਏ ਔਰ ਇਹ ਜਿਹੜਾ ਤਿਉਹਾਰ ਆ, ਇਕੱਲਾ ਦੀਵਾਲੀ ਦਾ ਨਹੀਂ, ਹੋਰ ਵੀ ਜਿਹੜੇ ਤਿਉਹਾਰ ਆ, ਅਸੀਂ ਸਾਰੇ ਇਕੱਠੇ ਰਲ ਮਿਲ ਕੇ ਮਨਾਈਏ। ਇਹੀ ਮੈਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਇੱਕ ਵਾਰ ਤੋਂ ਫਿਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਆਪਣੇ ਹਲਕੇ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਤੁਹਾਨੂੰ ਲੱਖ ਲੱਖ ਵਧਾਈ ਰੋਸ਼ਨੀ ਦੇ ਤਿਉਹਾਰ। ਧੰਨਵਾਦ।